ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਹੈ ਸਹੀ ਮੈਨੇ ਤੇ ਦਿੱਲੀ ਤੋਂ ਹਾਰਨ ਦੇ ਬਾਅਦ ਸਮੁੱਚੀ ਉੱਥੋਂ ਦੀ ਸਰਕਾਰ ਨੇ ਪੰਜਾਬ ਵਿੱਚ ਆ ਕੇ ਕਬਜ਼ਾ ਕਰ ਲਿਆ ਕਿ ਇਹਨਾਂ ਨੇ ਕੇਜਰੀਵਾਲ ਤੇ ਸੋਡਿਆ ਤੇ ਜੈਨ ਤੇ ਇਹਨਾਂ ਦੇ ਟੀਮ ਨੇ ਫੈਸਲਾ ਕਰ ਲਿਆ ਕਿ ਸਾਡਾ 1.5 ਸਾਲ ਰਹਿ ਗਿਆ ਅਜਿਹਾ ਵੱਡ ਤੋ ਵੱਡ ਪੈਸਾ ਹੁਣ ਇਥੋਂ ਇਕੱਠਾ ਕਰੀਏ ਮੈਂ ਸਾਰੇ ਅਫਸਰਾਂ ਨੇ ਮੈਨੂੰ ਦੱਸਿਆ ਤੇ ਮੈਨੂੰ ਆਪਣੇ ਸੋਰਸੇ ਦੱਸਿਆ ਇਹਨਾਂ ਨੇ ਕੀ ਕਰਨਾ ਹੈ ਚਾਰੋਂ ਤਰਫ ਲੁਧਿਆਣੇ ਦੇ ਚਾਰੋਂ ਤਰਫ ਲੁਧਿਆਣੇ ਦੇ ਇਹਨਾਂ ਨੇ ਐਕ acquisition ਦਾ ਨੋਟਿਸ ਦੇ ਦੇਣਾ ਐਕ acquisition ਦਾ ਨੋਟਿਸ ਦਾ ਮਤਲਬ ਹੈ ਕਿ ਉਥੇ ਰਜਿਸਟਰੀਆਂ ਬੰਦ ਹੋ ਜਾਣੀਆਂ ਕਿਸਾਨ ਜਾਂ ਵਪਾਰੀ ਜਿਹਦੀ ਵੀ ਕੋਈ ਜ਼ਮੀਨ ਹੈ ਜਿਹੜੇ ਕੋਈ ਇਨਵੈਸਟਮੈਂਟ ਵਾਸਤੇ ਲਿੱਤੀ ਹੈ ਉਹ ਅੱਗੇ ਵੇਚ ਨਹੀਂ ਸਕਣਗੇ ਕਿਉਂਕਿ ਉਹ ਲੈਂਡ ਅੰਡਰ ਐਕ acquisition ਹੋ ਜਾਊਗਾ ਐਕਵਾਇਰ ਇਹਨਾਂ ਨੇ ਕਰਨੀ ਨਹੀਂ ਇਹਨੇ ਪਲਾਨ ਕੀ ਕੀਤਾ ਇਹਨਾਂ ਨੇ 1 ਕਰੋੜ ਰੁਪਇਆ ਕਿੱਲੇ ਦਾ ਰੇਟ ਰੱਖ ਲਿਆ ਜਿਹੜੇ 100 ਕਿੱਲੇ 100 ਕਰੋੜ ਰੁਪਇਆ ਦਿਓ ਤੇ ਤੁਹਾਨੂੰ ਸਾਸੀ ਤੁਹਾਨੂੰ ਲੈਂਡ ਇੱਕ ਛਿੰਝੋ ਕਢਵਾ ਦੇ ਮੈਂ ਅੱਜ ਕਹਿਣਾ ਚਾਹਣਾ ਕਿਉਂਕਿ ਮੈਨੂੰ ਬਹੁਤ ਕਿਸਾਨਾਂ ਨੇ ਲੋਕਾਂ ਨੇ ਆਮ ਵਪਾਰੀਆਂ ਨੇ ਬਹੁਤ ਟੈਲੀਫੋਨ ਪਿਛਲੇ ਦਿਨਾਂ 'ਚ ਮੇਰੇ ਕੋਲ ਆਇਆ ਹੈ ਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਕਰਨ ਲੱਗੇ ਆ ਪੰਜਾਬ 'ਚ ਲੁੱਟਣ ਤੇ ਲੱਗ ਗਿਆ ਤੇ ਸਾਨੂੰ ਕਈ ਵਪਾਰੀਆਂ ਨੇ ਕਈ ਲੋਕਾਂ ਨੇ ਮੈਨੂੰ ਕਿਹਾ ਕਿ ਸਾ ਤੋਂ ਕਰੋੜ ਰੁਪਏ ਕਿਲਾ ਮੰਗਣ ਵੀ ਲੱਗੇ ਆ ਮੈਂ ਇੱਕ ਅਫਸਰ ਸੇ ਮਾਨੂਰ ਕਹਿਣਾ ਚਾਹਣਾ ਆਮ ਆਦਮੀ ਪਾਰਟੀ ਥੋਥੋ ਤਾਦਲੀਆਂ ਖਲਾਰੀ ਹੈ ਮੈਂ ਬੇਨਤੀ ਕਰਦਾ ਅਫਸਰ ਸੇ ਮਾਨੂ ਆਪਣੀ ਨੌਕਰੀ ਖਤਰੇ ਚ ਨਾ ਲੈ ਕੇ ਆਓ ਮੈਂ ਅਜ ਤੱਕ ਕਜ਼ਾਬੀ ਦੇ ਬਾਅਦ ਕਿਸੇ ਸੂਬੇ ਦੀ ਹਾਲਾਤ ਐਜੀ ਮਾਰੀ ਨਹੀਂ ਦੇਖੀ ਜਿਵੇਂ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਤੇ ਉਹਦੇ ਜਿਹੜੇ ਜਿੰਨੇ ਵੀ ਉਹਦੇ ਸਾਥੀ ਹੈ ਉਹਨਾਂ ਨੇ ਪੰਜਾਬ ਨੂੰ ਇੱਕ ਲੋਕੰ ਦਾ ਜਰੀਆ ਅਪਣਾ ਲਿਆ ਅੱਜ ਬੜੇ ਐਮ ਮੁੱਦੇ ਤੇ ਮੈਂ ਅੱਜ ਗੱਲ ਕਰਨ ਵਾਸਤੇ ਆਇਆ ਹਾਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚ ਬਣੀ ਹੈ ਸਹੀ ਮੈਨੇ ਤੇ ਦਿੱਲੀ ਤੋਂ ਹਾਰਨ ਦੇ ਬਾਅਦ ਸਮੂਚੀ ਉੱਥੋਂ ਦੀ ਸਰਕਾਰ ਨੇ ਪੰਜਾਬ ਵਿੱਚ ਆ ਕੇ ਕਬਜ਼ਾ ਕਰ ਲਿਆ ਤੇ ਅਸਲੀ ਚੀਫ ਮਿਨਿਸਟਰ ਅਸਲੀ ਸਾਰਾ ਕੁਝ ਉਹਨਾਂ ਨੇ ਕੰਟਰੋਲ ਕਰ ਲਿਆ ਮੁਨੀਸ਼ ਜੋੜੀਆ ਤੇ ਜੈਨ ਜਿਹੜੇ ਮਿਨਿਸਟਰ ਸੀ ਜਿਹੜੇ ਉੱਥੇ ਜੇਲ੍ਹਾਂ 'ਚ ਸੀ ਕ腐ਸ਼ਨ ਦੇ ਕੇਸ ਸੀ ਉਹਨਾਂ ਨੂੰ ਪੰਜਾਬ ਸੰਭਾਲ ਤੱਕ ਡੀ ਫੈਕਟੋ ਕੇਜਰੀਵਾਲ ਦੇ ਹੁਕਮ ਹੁੰ ਚੱਲਣ ਲੱਗ ਗਿਆ ਜਿਹੜੀ ਅੱਜ ਮੈਂ ਗੱਲ ਕਰਨ ਲੱਗਾ ਆਂ ਆ ਗੱਲ ਹੈ ਕਿ ਇਹਨਾਂ ਨੇ ਕੇਜਰੀਵਾਲ ਤੇ ਸਸੋਡਿਆ ਤੇ ਜੈਨ ਤੇ ਇਹਨਾਂ ਦੇ ਟੀਮ ਨੇ ਫੈਸਲਾ ਕਰ ਲਿਆ ਕਿ ਸਾਡਾ 1.5 ਸਾਲ ਰਹਿ ਗਿਆ ਅਸੀਂ ਵੱਧ ਤੋਂ ਵੱਧ ਪੈਸਾ ਹੁਣ ਇੱਥੋਂ ਇਕੱਠਾ ਕਰੀਏ ਚੋਰ ਇਹਨਾਂ ਕੋਲੇ ਮਨ ਚਾਉਂਦਾ ਧਾਂਦਲੀਆਂ ਕਰਨ ਦੀ ਸਕੀਮਾਂ 24 ਘੰਟੇ ਬੰਦੀਆਂ ਹੁਣ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਵੱਡੀ ਧਾਂਦਲੀ ਜੇ ਕਰਨ ਲੱਗੇ ਆ ਤਾਂ ਸਕੀਮ ਬਣਾਈ ਹੈ ਕਿ ਜਿਹੜੀ ਜ਼ਮੀਨ ਲੁਧਿਆਣੇ ਦੇ ਨਾਲ ਤਕਰੀਬਨ 24000 ਏਕੜ ਜ਼ਮੀਨ ਨੂੰ ਅਕਵਾਇਰ ਕਰਨ ਦਾ ਪਲਾਨ ਬਣਾ ਲਿਆ ਪਲਾਨ ਕੀ ਹੈ ਆ ਇਹਨਾਂ ਨੇ ਇੰਟਰਨਲੀ ਮੈਂ ਸਾਰੇ ਅਫਸਰਾਂ ਨੇ ਮੈਨੂੰ ਦੱਸਿਆ ਤੇ ਮੈਨੂੰ ਆਪਣੇ ਸੋਰਸੇ ਦੱਸਿਆ ਇਹਨਾਂ ਨੇ ਕੀ ਕਰਨਾ ਹੈ ਚਾਰੋਂ ਤਰਫ ਲੁਧਿਆਣੇ ਦੇ ਚਾਰੋਂ ਤਰਫ ਲੁਧਿਆਣੇ ਦੇ ਇਹਨਾਂ ਨੇ ਐਕ acquisition ਦਾ ਨੋਟਿਸ ਦੇ ਦੇਣਾ ਐ ਐਕquisition ਦਾ ਨੋਟਿਸ ਦਾ ਮਤਲਬ ਹੈ ਕਿ ਉੱਥੇ ਰਜਿਸਟਰੀਆਂ ਬੰਦ ਹੋ ਜਾਣੀਆਂ ਕਿਸਾਨ ਜਾਂ ਵਪਾਰੀ ਜਿਹਦੀ ਵੀ ਕੋਈ ਜ਼ਮੀਨ ਹੈ ਜਿਹੜੇ ਕੋਈ ਇਨਵੈਸਟਮੈਂਟ ਵਾਸਤੇ ਲਿੱਤੀ ਹੈ ਉਹ ਅੱਗੇ ਵੇਚ ਨਹੀਂ ਸਕਣਗੇ ਕਿਉਂਕਿ ਉਹ ਲੈਂਡ ਅੰਡਰ ਐਕquisition ਹੋ ਜਾਊਗਾ ਫਿਰ ਇਹਨਾਂ ਨੇ ਪਲਾਨ ਕੀ ਕੀਤਾ ਐ ਐਕਵਾਇਰ ਇਹਨਾਂ ਨੇ ਕਰਨੀ ਨਹੀਂ ਇਹਨੇ ਪਲਾਨ ਕੀ ਕੀਤਾ ਐ ਇਹਨਾਂ ਨੇ ਜਿੰਨਾ ਜਿੰਨਾ ਦੀ ਜਪੀਨਾ ਨੂੰ ਉਹਨਾਂ ਨੂੰ ਅਪਰੋਚ ਕਰ ਲਿਆ ਕਿ ਤੁਸੀਂ ਬੈਕ ਡੇਟ ਤੇ ਉਹਨਾਂ ਤੋਂ ਐਪਲੀਕੇਸ਼ਨ ਲੈ ਰਿਆ ਸੀਐਲਯੂ ਵਾਸਤੇ ਕਿ ਸਾਡੀ ਮੇਰੇ ਕੋਲ 70 ਕਿੱਲੇ ਹੈ ਜੀ ਮੇਰੀ ਸੀਐਲਯੂ ਕਰਾ ਦਿਓ ਜਿਹਦੀ ਕਿ ਦੂਜੀ ਕੋਈ 100 ਕਿੱਲਾ ਹੈ ਕਿਸੇ 400 ਕਿੱਲਾ ਹੈ ਇਹਨਾਂ ਨੇ 1 ਕਰੋੜ ਰੁਪਇਆ ਕਿੱਲੇ ਦਾ ਰੇਟ ਰੱਖ ਲਿਆ ਜਿਹਦੇ 100 ਕਿੱਲਾ ਹੈ 100 ਕਰੋੜ ਰੁਪਇਆ ਦਿਓ ਤੇ ਤੁਸੋਂ ਸਾਸੀ ਤੁਹਾਨੂੰ ਲੈਂਡ ਇੱਕ ਜਿੰਝੋਂ ਕਢਦਾਂਗੇ ਕੀ ਕਹਿਣਗੇ ਕੀ ਜੀ ਅਸੀਂ ਇੱਥੇ ਡਿਵੈਲਪ ਕਰਨਾ ਸੀ ਕਿਉਂਕਿ ਆ ਲੋਕਾਂ ਨੇ ਪਹਿਲੇ ਹੀ ਸੀਐਲਓ ਅੱਤੇ ਅਪਲਾਈ ਕੀਤਾ ਹੈ ਤੇ ਐਸ ਕਰਕੇ ਅਸੀਂ ਇਹਨਾਂ ਨੂੰ ਅਸੀਂ ਐਗਜ਼ੈਮਟ ਕਰਨਾ ਏਮ ਪੈਸਾ ਲੈ ਕੇ ਇੱਕ ਇੱਕ ਕਰੋੜ ਰੁਪਇਆ ਲੈ ਕੇ ਆਈ ਸਕੀਮ ਹੁਣਾਂ ਨੇ ਬਠਿੰਡੇ ਵੀ ਸ਼ੁਰੂ ਪਲਾਨ ਦੀ ਸ਼ੁਰੂ ਕਰਤੀ ਉੱਥੇ ਟੀਮਾਂ ਲਾਤੀਆਂ ਉੱਥੇ ਵੀ ਮਲੇ ਦਾ 8-10 ਹਜ਼ਾਰ ਤਕਰੀਬਨ ਇਹਨਾਂ ਨੇ ਪੰਜਾਬ ਦੇ ਚਾਰੋਂ ਸ਼ਹਿਰਾਂ ਦੇ ਆਚਾਰੋ ਤਰਫ ਜਿੰਨੀ ਲੈਂਡ ਹੈ ਇਹਨਾਂ ਦਾ ਪਲਾਨ ਹੈ ਕਿ ਸਾਰਿਆਂ ਤੇ ਐਕੁਇਜ਼ੀਸ਼ਨ ਨੋਟਿਸ ਬਣਾਈ ਜਾਣ ਉਹਦੇ ਬਾਅਦ ਬਿਲਡਰਾਂ ਤੋਂ ਕਿਸਾਨਾਂ ਤੋਂ ਵਪਾਰੀਆਂ ਤੋਂ ਕਰੋੜ ਕਰੋੜ ਕਿਉਂਕਿ ਇਹਨੂੰ ਪਤਾ ਹੈ ਕਿ ਸਾਡੀ ਸਰਕਾਰ ਹੁਣ 1.5 ਸਾਲ ਰਹੀ ਹੈ ਮੈਂ ਅੱਜ ਕਹਿਣਾ ਚਾਹਣਾ ਹੈ ਕਿਉਂਕਿ ਮੈਨੂੰ ਬਹੁਤ ਕਿਸਾਨਾਂ ਨੇ ਲੋਕਾਂ ਨੇ ਆਮ ਵਪਾਰੀਆਂ ਨੇ ਬਹੁਤ ਟੈਲੀਫੋਨ ਪਿਛਲੇ ਦਿਨਾਂ ਚ ਮੇਰੇ ਕੋਲੇ ਆਇਆ ਹੈ ਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਕਰਨ ਲੱਗੇ ਆ ਪੰਜਾਬ ਨੂੰ ਲੁੱਟਣ ਤੇ ਲੱਗਿਆ ਤੇ ਸਾਨੂੰ ਕਈ ਵਪਾਰੀਆਂ ਨੇ ਕਈ ਲੋਕਾਂ ਨੇ ਮੈਨੂੰ ਕਿਹਾ ਕਿ ਸਾਥੋਂ ਕਰੋੜ ਰੁਪਏ ਕਿਲਾ ਮੰਗਣ ਵੀ ਲੱਗੇ ਆ ਕਿ ਜੇ ਤੁਸੀਂ ਆਪਣਾ ਬਚਾਉਣਾ ਮੈਂ ਇੱਕ ਅਫਸਰ ਸੇ ਮਾਨੂੰ ਕਹਿਣਾ ਚਾਹਣਾ ਆਮ ਆਦਮੀ ਪਾਰਟੀ ਥੋਥੋਂ ਤਾਂਦ ਲਿਆ ਖਲਾਰੀ ਹੈ ਮੈਂ ਬੇਨਤੀ ਕਰਦਾ ਅਫਸਰ ਸਭਾਨ ਨੂੰ ਆਪਣੀ ਨੌਕਰੀ ਖਤਰੇ ਚ ਨਾ ਲੈ ਕੇ ਆਓ ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਇਹਨਾਂ ਦੇ ਕਹਿਣ ਤੇ ਤੁਸੀਂ ਫੈਸਲੇ ਕਰੀ ਜਾਂਦੇ ਹੋ ਇਲੀਗਲ ਫੈਸਲੇ ਹੋਈ ਜਾਂਦੇ ਆ ਤੁਸੀਂ ਹੜਾਨ ਰਹਿ ਜਾਓਗੇ ਪੰਜਾਬ ਭਵਨ ਚ ਜਸਵਿੰਦਰ ਜੈਨ ਸਸੋੜੀਆ ਆਪ ਮੀਟਿੰਗ ਕਰਦੇ ਆ ਤੇ ਸਾਰੇ ਮਨਿਸਟਰ ਤੇ ਸੈਕਟਰੀ ਉੱਥੇ ਹੁੰਦੇ ਆ ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹਣਾ ਹੈ ਹਰ ਅਫਸਰ ਦੀ ਜਦੋਂ ਉਹ ਜੁਆਇਨ ਕਰਦਾ ਹੈ ਓਥ ਆਫ ਸੀਕਰਸੀ ਹੁੰਦੀ ਹੈ ਹਰ ਮਨਿਸਟਰ ਦੀ ਓਥ ਆਫ ਸੀਕਰਸੀ ਹੈ ਜਿਹਦਾ ਆਪਾਂ ਸੌਂਖਾ ਨੇ ਆ ਜੇ ਮਨਿਸਟਰ ਤੋਂ ਨਹੀਂ ਗਵਰਨਰ ਤੋਂ ਓਥ ਆਫ ਸੀਕਰਸੀ ਲੈਣੇ ਮਤਲਬ ਕੀ ਹੈ ਕਿ ਸਰਕਾਰ ਦੇ ਫੈਸਲੇ ਬਾਹਰ ਕਿਸੇ ਨੂੰ ਨਹੀਂ ਦੱਸਣੇ ਕਰਨ ਤੋਂ ਪਹਿਲੇ ਪਰ ਆ ਮੀਟਿੰਗ ਇਹ ਸੰਸਦਿਆ ਲੜੇ ਕਿਸ ਕਪੈਸਿਟੀ ਵਿੱਚ ਸੰਸਦਿਆ ਕਿਸ ਕਪੈਸਿਟੀ ਵਿੱਚ ਜਾਣ ਇਹਨਾਂ ਨੂੰ ਮਨਿਸਟਰਾਂ ਵਾਂਗੂ ਪੰਜ-ਪੰਜ ਮਨਿਸਟਰੀਆਂ ਵੰਡ ਦਿੱਤੀਆਂ ਇਹਨਾਂ ਨੂੰ ਘਰ ਦੇ ਦਿੱਤੇ ਸਾਰੀ ਸਮੁੱਚੀ ਸਰਕਾਰ ਦਿੱਲੀ ਦੀ ਜਿਹੜਾ ਉਹਨਾਂ ਦਾ ਜਿਹੜਾ ਹੈਗਾ ਪੀਏ ਵਿਪਨ ਵਿਪਲ ਕੁਮਾਰ ਉਹ ਤਾਂ ਚੀਫ ਮਨਿਸਟਰ ਨਾਲ ਲਾਤਾ ਹੈ ਜੀ ਨੇ ਉੱਥੇ ਇੱਕ ਲੜਕੀ ਲੇਡੀ ਐਮਪੀ ਨਾਲ ਬੁਰਾ سلوਕ ਕੀਤਾ ਸੀ ਕੇਸ ਰਜਿਸਟਰ ਹੋਇਆ ਸੀ ਉਹਨੂੰ ਇੱਥੇ ਡਵਾਈਸ ਲਾਤਾ ਜਿੰਨੀਆਂ ਕਾਰਪੋਰੇਸ਼ਨਾਂ ਸਾਰਿਆਂ ਤੇ ਜਿੰਨੇ ਚੇਅਰਮੈਨ ਬਾਹਰ ਦੇ ਆ ਗਏ ਰਹਿਰਾ ਵਰਗੀ ਆਰਗੇਨਾਈਜੇਸ਼ਨ ਜਿਹੜੀ ਬਿਲਡਰਾਂ ਨੂੰ ਦੇ ਕੰਟਰੋਲ ਵਾਸਤੇ ਸੰਸਥਾ ਬਣੀ ਹੈ 12 ਲੱਖ ਦਿੱਲੀੋਂ ਲਾਤੇ ਕਿਉਂ ਲਾਏ ਕਿアン ਜਿਹੜੇ ਚੇਅਰਮੈਨ ਲੱਗਦੇ ਆ ਉਹਨਾਂ ਨੂੰ ਕਲੀਅਰ ਇਨਸਟਰਕਸ਼ਨ ਹੈ ਇੰਨਾ ਪੈਸਾ ਇਕੱਠਾ ਕਰਕੇ ਆਉਣਾ ਹੈ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਮੈਂ ਅਜ ਤੱਕ ਅਜ਼ਾਦੀ ਦੇ ਬਾਅਦ ਕਿਸੇ ਸੂਬੇ ਦੀ ਹਾਲਾਤ ਐਜੀ ਮਾਰੀ ਨਹੀਂ ਦੇਖੀ ਜਿਵੇਂ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਤੇ ਉਹਦੇ ਜਿਹੜੇ ਜਿੰਨੇ ਵੀ ਉਹਦੇ ਸਾਥੀ ਐ ਉਹਨਾਂ ਨੇ ਪੰਜਾਬ ਨੂੰ ਇੱਕ ਲੁੱਟਣ ਦਾ ਜਰੀਆ ਬਣਾ ਲਿਆ ਸੋ ਮੈਂ ਕਲੀਅਰ ਕਰਨਾ ਚਾਹਣਾ ਆ ਜਿਹੜੀ ਜ਼ਮੀਨ ਆ ਕਿਸਾਨਾਂ ਦੀ ਜ਼ਮੀਨ ਆ ਬਿਗੈਰ ਕਿਸਾਨਾਂ ਤੋਂ ਅਪਰੂਵਲ ਐ ਆ ਜਮੀਨ ਅਸੀਂ ਐਕਵਾਇਰ ਨਹੀਂ ਹੋਣ ਦੇਵਾਂਗੇ ਕੁਛ ਮਰਜ਼ੀ ਕਰਨਾ ਪਏ ਐਜਿਟੇਸ਼ਨ ਕਰਨੀ ਪਏ ਹਰ ਹੀਲਾ ਕਰਨੇ ਪੰਜਾਬ ਦੀ ਲੁੱਟ ਅਕਾਲੀ ਦਲ ਨਹੀਂ ਹੋਣ ਦਊਗਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਵਾਰਸ ਪਾਰਟੀ ਹੈ ਸਾਡੀ ਜਮਹੂਰੀ ਹੈ ਭਾਵੇਂ ਕਾਂਗਰਸ ਹੈ ਭਾਵੇਂ ਆਮ ਆਦਮੀ ਪਾਰਟੀ ਹੈ ਭਾਵੇਂ ਦੂਜੀਆਂ ਪਾਰਟੀਆਂ ਹੈ ਇਹਨਾਂ ਦੀ ਕੋਈ ਜਮਹੂਰੀ ਨਹੀਂ ਆਤਾ ਇੱਥੇ ਆਉਂਦੇ ਐ ਇੱਕ ਸੂਬਾ ਸਮਝ ਕੇ ਆਉਂਦੇ ਐ ਕਿ ਇੱਕ ਸਟੇਟ ਤੇ ਅਸੀਂ ਕਬਜ਼ਾ ਕੀਤਾ ਹੈ ਸਾਡੇ ਵਾਸਤੇ ਇਹ ਸਟੇਟ ਨਹੀਂ ਹੈ ਸਾਡੇ ਵਾਸਤੇ ਇਹ ਘਰ ਹੈ ਤੋਂ ਇਸ ਕਰਕੇ ਮੈਂ ਅੱਜ ਅਫਸਰ ਸਹਿਬਾਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਇਸ ਆ ਜਿਹੜੇ ਸਾਲ ਡੇਢ ਸਾਲ ਰਹਿ ਗਿਆ ਬਾਅਦ ਆ ਸਾਰੀਆਂ ਜਿਹੜੇ ਫੈਸਲੇ ਜਿਹੜੇ ਗਲਤ ਹੋਤੋਂ ਕਰਾਈ ਜਾਂਦੇ ਆ ਆ ਸਾਰੇ ਗਲਤ ਫੈਸਲੇ ਆ ਭੁਗਤਨੇ ਤੁਹਾਨੂੰ ਪੈਣੇ ਆ ਇਹਨਾਂ ਨੇ ਤਾਂ ਭੁਗ ਇਹਨਾਂ ਨੂੰ ਤਾਂ ਭੁਗਤਨੇ ਪੈਣੇ ਹੀ ਪੈਣੇ ਆ ਪਰ ਅਫਸਰਾਂ ਨੂੰ ਵੀ ਭੁਗਤਨੇ ਪੈਣੇ ਆ ਐਸ ਕਰਕੇ ਅ ਗਲਤ ਫੈਸਲੇ ਜਿਹੜੇ ਕਰਾਰੇ ਆ ਕਰਨੇ ਬੰਦ ਕਰ ਦਿਓ ਕੋਈ ਧੱਕਾ ਨਾ ਕਰੋ ਕਿਉਂਕਿ ਸਾਰੀਆਂ ਇਨਕੁਆਰੀਆਂ ਖੁੱਲਗੀਆਂ ਸਾਰਿਆਂ ਤੇ ਇਨਵੈਸਟੀਗੇਸ਼ਨ ਹੋਣਗੇ ਸਾਰਿਆਂ ਤੇ ਵਿਜੀਲੈਂਸ ਤੇ ਦੂਜੇ ਡਿਪਾਰਟਮੈਂਟ ਸਾਰੀ ਇਨਵੈਸਟੀਗੇਸ਼ਨ ਕਰ ਰਿਹਾ ਜਿਸ ਤਰੀਕੇ ਨਾਲ ਲੱਗੇ ਸੱਕਾ ਹੀ ਵੱਡੇ ਵੱਡੇ ਪ੍ਰੂਫ ਸਾਡੇ ਕੋਲੇ ਆ ਗਏ ਆ ਜਿਸ ਤਰੀਕੇ ਨਾਲ ਕਰ ਰਿਹਾ ਤੋਂ ਐਸ ਕਰਕੇ ਮੈਂ ਅੱਜ ਸਾਰੇ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜਾ ਹੈ ਤੇ ਹਰ ਕਿਸਮ ਦੀ ਜੋ ਐਜੂਕੇਸ਼ਨ ਕਰਨੀ ਪਏ ਜੋ ਚੀਜ਼ਾਂ ਦੇ ਕੋਰਟ ਜਾਣਾ ਪਏ ਕਿਤੇ ਵੀ ਕਰਨਾ ਪਏ ਅਸੀਂ ਪੰਜਾਬ ਦੇ ਨਾਲ ੱੱਕਾ ਨਹੀਂ ਹੋਣਦਾ ਕਿ ਪੰਜਾਬ ਦੇ ਕਿਸਾਨੀ ਨਾਲ ਪੰਜਾਬ ਦੇ ਵਪਾਰੀਆਂ ਨਾਲ ਪੰਜਾਬ ਦੇ ਲੋਕਾਂ ਨਾਲ ੱੱਕਾ ਨਹੀਂ ਹੋਣਦਾਂਗੇ ਅਮੈਥੋਂ ਅੱਜ ਅੱਜ ਮੈਂ ਕਹਿਣ ਆਇਆ ਤੇ ਨਾਲੇ ਵਾਰਨਿੰਗ ਵੀ ਦੇ ਰਿਹਾ ਸੈਂਟਰ ਪੰਜਾਬ ਸਰਕਾਰ ਨੂੰ ਤੇ ਅਫਸਰਾਂ ਨੂੰ ਤੇ ਦੂਜਿਆਂ ਨੂੰ ਤੁਸੀਂ ਇਹ ਗਲਤ ਕੰਮ ਕਰਨਾ ਬੰਦ ਕਰ ਦਿਓ ਨਹੀਂ ਤਾਂ ਤੁਸੀਂ ਸਾਰੇ ਜੇਲਾਂ 'ਚ ਹੋਵੋਗੇ ਆ ਜਿੰਨਾਂ ਲੁੱਟਿਆ ਪੈਸਾ ਬਾਹਰ ਨਹੀਂ ਜਾਣ ਦੇਵਾਂਗੇ ਤੁਹਾਡਾ ਸਭ ਚੀਰਮੈਨ ਇਹ ਲੈ ਕੇ ਗੱਲ ਕਰਦੇ ਚੀਰਮੈਨ ਦੇ ਪਿੱਛੇ ਕੀ ਰੀਜ਼ਨ ਕੀ ਲੱਗਿਆ ਆ ਸਾਰੇ ਚੀਰਮੈਨ ਇਹਨਾਂ ਨੇ ਆਪਣੇ ਦਿੱਲੀ ਤੋਂ ਚਹੇਤੇ ਲਾਏ ਆ ਪੋਲੂਸ਼ਨ ਬੋਰਡ ਲੈ ਲਓ ਰੇਰਾ ਲਾ ਲਓ ਕਿਉਂ ਲਾਏ ਆ ਸਾਰੇ ਜਿੱਥੇ ਮਨੀ ਕਲੈਕਸ਼ਨ ਸਿੱਧਾ ਟਾਰਗੇਟ ਦਿੱਤਾ ਹੈ ਹੈਵੀ ਇੰਡਸਟਰੀ ਦਾ ਲਾਤਾ ਸਾਰੇ ਟਾਰਗੇਟ ਦਿੱਤੇ ਤੁਸੀਂ ਸਾਨੂੰ ਇੰਨਾ ਪੈਸਾ ਇਕੱਠਾ ਕਰਕੇ ਦੇਣਾ ਆ ਜਿਹੜੇ ਮੀਟਿੰਗ ਕੀਤੀ ਹੈ ਸਸੋਡੀਆਂ ਨੇ ਆਪਣੇ ਜੈਨ ਨੇ ਆ ਰੀਅਲ ਏਸਟੇਟ ਵਾਲੇ ਨੇ ਕੀਤੀ ਹੈ ਅਫਸਰਾਂ ਦੀ ਉਹ ਹੁੰਦਾ ਕੌਣਾ ਕਰਨ ਵਾਸਤੇ ਚੀ ਮੰਨਿਸਟਰ ਕਰ ਸਕਦਾ ਹੈ ਮੰਨਿਸਟਰ ਕਰ ਸਕਦਾ ਹੈ ਮੰਨਿਸਟਰ ਤਾਂ ਚੀ ਮੰਨਿਸਟਰ ਤੁੰਗਾ ਬੁਲਾਉਂਦੇ ਹੀ ਨਹੀਂ ਹੁਣ ਤੁਹਾਨੂੰ ਫੋਟੋਗ੍ਰਾਫ ਵੀ ਆ ਗਈਆਂ ਤੁਹਾਡੇ ਸਾਹਮਣੇ ਫੋਟੋਗ੍ਰਾਫ ਆ ਗਈਆਂ ਕੀ ਹੁਣ ਕਿਉਂਕਿ ਹੁਣ ਇਹਨਾਂ ਕਲੀਅਰਟੀ ਬੜੀ ਕਲੀਅਰ ਹੈ ਕਿ ਅਸੀਂ ਇੱਥੋਂ ਪੈਸਾ ਇਕੱਠਾ ਕਰਨਾ ਹੈ ਤੇ ਪੰਜਾਬ ਨੂੰ ਜਵੇਂ ਅੰਗਰੇਜ਼ਾਂ ਨੇ ਆਪਣੇ ਦੇਸ਼ ਨੂੰ ਲੁੱਟਣ ਵਾਸਤੇ ਆਏ ਸੀ ਕੋਈ ਤਰੀਕਾ ਇਹਨਾਂ ਨੇ ਬਣਾ ਲਿਆ ਪਰ ਅਕਾਲੀ ਦਲ ਨਹੀਂ ਹੋਣ ਦੇਊਗਾ ਕੁਛ ਮਰਜ਼ੀ ਕੁਰਬਾਨੀ ਦੇਣੀ ਪਏ ਅਕਾਲੀ ਜੀ ਤੁਸੀਂ ਬੋਲੋਗੇ ਜੇ ਜ਼ਾਨਨ ਜੀ ਇਹ ਤੋੜ ਕੇ ਇਸ ਇਲਾਕੇ ਕਿਹੜੇ ਮੈਂ ਨਹੀਂ ਮੇਰੇ ਕੋਲੇ ਕਈ ਪਿੰਡਾਂ ਵਾਲੇ ਲੋਕ ਆਇਆ ਮੈਂ ਉਹਨਾਂ ਨੂੰ ਮਿਲ ਵੀ ਜਾਊਂਗਾ ਸ਼ਾਮ ਨੂੰ ਮੈਂ ਜਾ ਰਿਹਾ ਮਿਲ ਰਿਹਾ ਤੇ ਇੱਕ ਪਿੰਡ ਇਸੇ ਵਾਲਾ ਹਾਂ ਤੇ ਕਈ ਹੈ ਪਰ ਜਿਵੇਂ ਨੇ ਲਗਾਤਾਰ ਮੇਰੇ ਇਨ ਟੱਚ ਹੈ ਅਸੀਂ ਉਹਨਾਂ ਨੂੰ ਸ਼ੋਰ ਕੀਤਾ ਕਿ ਅਸੀਂ ਕਿਸੇ ਹਾਲਤ ਕੋਰਤੋਂ ਜਿਵੇਂ ਫਸਾ ਕੀਤਾ ਪੂਰਾ ਕਾਲੀ ਦਲ ਪੂਰੀ ਕਾਲੀ ਦਲ ਦੀ ਲੀਡਰਸ਼ਿਪ ਕੋਲੇ ਵਰਕਰ ਪੰਜਾਬ ਦੇ ਲੋਕਾਂ ਨਾਲ ਖੜੇ ਹੈ ਕਿసే ਹਾਲਤਾਂ ਤੱਕਾਂ ਨਹੀਂ ਹੋਣ ਦੇਵਾਂਗੇ ਸੁਪਰੀਰੀ ਸਿਰਫ ਲੁਧਿਆਣਾ ਦੀ ਜਮੀਨ ਹੈ ਕਿ ਕੋਈ ਹੋਰ ਵੀ ਕੋਈ ਸੂਚਨਾ ਕੀ ਬਾਤ ਮੈਥਨੂ ਕਹਾ ਲੁਧਿਆਣੇ ਦੀ ਦੋ ਅਫੀਸ਼ਲ ਕਰਤੀ ਜਲੰਧਰ ਤਿਆਰੀ ਹੋ ਗਈ ਅੰਮ੍ਰਿਤਸਰ ਤਿਆਰੀ ਹੋ ਗਈ ਪਠੰਡੇ ਤਿਆਰੀ ਹੋ ਗਈ ਪਟਿਆਲੇ ਹੋ ਗਈ ਮੁਹਾਲੀ ਤੁਸੀਂ ਹੈਰਾਨ ਦੇ ਜੋ ਕਹਿੰਦੇ ਅਸੀਂ ਡਿਵੈਲਪ ਕਰਨੀ ਹੈ 6000 ਕਿਲਾ ਮੁਹਾਲੀ ਪਿਆ ਠੀਕ ਹੈ ਹਲੇ ਤੱਕ ਡਿਵੈਲਪ ਨਹੀਂ ਹੋਇਆ ਪਿਛਲੀ ਕਾਂਗਰਸ ਸਰਕਾਰ ਨੇ 1400 ਕਿਲਾ ਅਕਵਾਇਰ ਕੀਤਾ ਸੀ ਇੱਕ ਇੱਕ ਨਹੀਂ ਲੱਗੀ ਇੱਥੇ 2500 25000 ਕਿਲਾ ਕਿਵੇਂ ਕਰੋਗੇ ਸੜਕ ਕਹਿੰਦੇ ਕੋ ਸਾਡੇ ਕੋਲੇ ਸਾਡੇ ਕੋਲੇ ਪੈਨਸ਼ਨ ਦੇਣ ਨੂੰ ਕਹਿੰਦੇ ਪੈਸਾ ਹੈ ਨਹੀਂ ਹਜ਼ਾਰ ਰੁਪਏ ਦੇਣ ਵਾਸਤੇ ਕਹਿੰਦਾ ਪੈਸਾ ਹੈ ਨਹੀਂ ਤੇ 25000 ਕਿਲਾ ਐਕਵਾਇਰ ਕਰਨਾ ਤੁਸੀਂ ਕਿੱਥੋਂ ਆਊਗਾ ਪੈਸਾ ਆ ਕੱਲਾ ਡਰੋਨ ਦਾ ਸਿਸਟਮ ਕਿ ਜਿਹਦਾ ਨਾਂ ਆ ਗਿਆ ਇੱਕ ਵਾਰ ਨੋਟੀਫਿਕੇਸ਼ਨ ਹੋ ਗਈ ਉਹਦੇ ਮਗਰ ਇੱਥੇ ਰਜਿਸਟਰੀਆਂ ਬੰਦ ਜਿਹਦੇ ਕੋਲੇ ਕੋਈ ਪਲੋਟ ਹੈ ਕਿਸੇ ਕੋਲ ਜ਼ਮੀਨ ਹੈ ਉਹ ਅੱਗੇ ਵੇਚ ਨਹੀਂ ਸਕੂਗਾ ਉਹਦੇ ਨਾਲ ਜੀ ਜੀ ਨੂੰ ਜੀ ਨੂੰ ਪੈਸੇ ਦਊਗਾ ਉਹਨੂੰ ਰੀਲீஸ் ਕਰੀ ਜਾਵਾਂਗੇ ਆ ਆ ਨਾ ਦੀ ਗੇਮ ਪਲਾਨ ਹੈ ਜਿਹੜੀ ਅਸੀਂ ਨਹੀਂ ਹੋਣ ਦੇਵਾਂਗੇ ਆਪਣੇ ਪੰਜਾਬ ਦੀ ਫੌਜ ਵਾਲਾ ਜਿਹੜਾ ਮਾਮਲਾ ਕਾ ਮੌਜ ਦੇ ਆਪਸ਼ਨ ਅੱਖੇ ਦਰਵਾਜਾ ਦੇ ਦੇਖਣਾ ਸੀਗਾ ਅਜੇ ਕਾ ਵੀ ਚਰਚਾ ਹੋਣੀ ਤੇ ਤੱਕ ਤੱਕਾ ਜਦ ਤੱਕ ਜਾਣ ਵੀ ਆਇਆ ਮਤਲਬ ਐਡਾ ਬਿਲਕੁਲ ਮਤਪਾਕਾ ਲੱਗ ਰਿਹਾ ਦੇਖੋ ਮੈਂ ਪਹਿਲੇ ਤਾਂ ਮੈਂ ਦੇਸ਼ ਦੀ ਫੌਜ ਨਾਲ ਨੇ ਬਹੁਤ ਵੱਡਾ ਬਚਾ ਪੰਜਾਬ ਦਾ ਕੀਤਾ ਤੁਸੀਂ ਜੇ ਆ ਲੜਾਈ ਨੂੰ ਦੇਖੋ ਜੇ 100 ਡਰੋਨ ਬਾਹਰੋਂ ਆਏ ਐ एग्जांपल ਦੇ ਰਿਹਾ ਹਾਂ 70% ਹਮਲਾ ਕੱਲਾ ਪੰਜਾਬ ਸੀ ਜਿੰਨਾ ਅਟੈਕ ਸੀ ਸਾਰਾ ਪੰਜਾਬ ਤੇ ਸਾਰਾ ਛੇੜਕ ਸੀ ਤੇ ਆਪਾਂ ਨੂੰ ਮੈਂ ਮੈਂ ਪਹਿਲੇ ਵੀ ਵਧਾਈ ਦਿੱਤੀ ਸੀ ਪ੍ਰਧਾਨ ਮੰਤਰੀ ਜੀ ਨੂੰ ਤੇ ਮੈਂ ਵਾਜ ਫੌਜ ਨੂੰ ਵੀ ਕਿਹਾ ਸੀ ਕਿ ਤੁਸੀਂ ਜਿਹੜਾ ਜਸ ਸਿਸਟਮ ਨਾਲ ਉਹਨਾਂ ਨੇ ਇੱਕੀ ਹਮਲੇ ਕੀਤੇ ਐ ਆ ਤਾਂ ਆਪਣੇ ਕੋਲੇ ਜਿਹੜਾ ਸਿਸਟਮ ਆਪਾਂ S400 ਤੇ ਦੂਜੀਆਂ ਡਿਫੈਂਸ ਸਿਸਟਮ ਐ ਉਹ ਆਪਾਂ ਨੂੰ ਨਹੀਂ ਤਾਂ ਤੁਸੀਂ ਦੇਖ ਲਓ ਕਿੰਨਾ ਵੱਡਾ ਨੁਕਸਾਨ ਹੋਣਾ ਸੀ ਜੇ ਹਰ ਰੋਜ਼ ਤਿੰਨ ਤਿੰਨ ਸੌ ਡਰੋਨ ਆਉਂਦੇ ਸੀ ਇੱਥੇ ਬੰਬ ਕਰਨ ਵਾਸਤੇ ਸਾਰਿਆਂ ਨੂੰ ਬਚਾਇਆ ਤੇ ਸਵਾਲ ਤਾਂ ਇਹ ਹੈ ਵੀ ਜਦੋਂ ਉਹ ਅੱਜ ਮਤਲਬ ਆਪਣੇ ਅਕਾਦਾਂ ਦੇ ਜਿੱਥੇ ਆ ਅੱਜ ਨੇ ਕਿਹਾ ਸੀ ਯਾਨੀ ਕਮੈਂਟ ਕਰਨ ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਕਿਹਾ ਪਰ ਮੈਂ ਇਹ ਗੱਲ ਮੈਂ ਕਿਉਂਕਿ ਮੈਂ ਆਪ ਬਾਹਰ ਹਾਂ ਪ੍ਰਧਾਨ ਜੀ ਐਚਪੀਸੀ ਉਹ ਐਚਜੀਪੀਸੀ ਪ੍ਰਧਾਨ ਉਹ ਦੱਸ ਸਕਦੇ ਕਿਉਂਕਿ ਫਿਜ਼ੀਕਲ ਪਰ ਮੈਂ ਇਹ ਨਾ ਕਹਿਣਾ ਚਾਹਣਾ ਹੈ ਗਵਰਨਮੈਂਟ ਆਫ ਇੰਡੀਅਨ ਆਰਮੀ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਇੰਡੀਅਨ ਆਰਮੀ ਨੇ ਪੰਜਾਬ ਨੂੰ ਨਹੀਂ ਕੱਲੇ ਦੇਸ਼ ਨੂੰ ਤਾਂ ਬਚਾਇਆ ਬਜਾ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣ ਤੋਂ ਪੰਜਾਬੀਆਂ ਨੂੰ ਬਚਾਇਆ ਜੀ ਜੀ ਸਦਨ ਸਭਾ ਚੋਣਾਂ ਨੂੰ ਨਾ 1.5 ਸਾਲ ਦਾ ਸਮਾਂ ਰਹਿ ਗਿਆ ਕਿਸੇ ਹਮਕਿਆਲੀ ਪਾਰਟੀ ਨਾਲ ਅਕਾਲੀ ਦਲ ਦਾ ਕੋਚਾਣਾ ਜਰੂਰ ਸਾਡਾ ਜਿਹੜੇ ਜਿਹੜੇ ਅਕਾਲੀ ਦਲ ਦੀ ਪਾਲਿਸੀ ਨਾਲ ਜਿਹੜੇ ਪੰਜਾਬ ਨਾਲ ਪੰਜਾਬ ਦੇ ਹਿੱਤਾਂ ਵਾਸਤੇ ਖੜਨਗੇ ਦੇਖੋ ਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ ਕੱਲੀ ਪਾਰਟੀ ਇੱਕ ਪਾਸੇ ਨੈਸ਼ਨਲ ਪਾਰਟੀਆਂ ਇੱਕ ਪਾਸੇ ਪੰਜਾਬ ਦੀ ਹੈ ਨੈਸ਼ਨਲ ਪਾਰਟੀਆਂ ਦਾ ਬਤੀਰਾ ਤੁਸੀਂ ਦੇਖ ਲਿਆ 5 ਸਾਲ ਪਹਿਲੇ ਕੈਪਟਨ ਅਮਰਿੰਤ ਕਾਂਗਰਸ ਦੀ ਪਾਰਟੀ ਸੀ ਇੱਕ ਇੱਟਰੀ ਲੱਗੀ ਆਹ 5 ਸਾਲ ਤੁਸੀਂ ਤੇ ਝਾੜੂ ਵਾਲੇ ਆਏ ਆ ਲੁੱਟਣ ਆਏ ਆ ਤੁਸੀਂ ਲੁਧਿਆਣਾ ਦੇਖ ਲਓ ਸਾਰਾ ਕੁਛ ਹੀ ਲੁਧਿਆਣੇ ਚ ਨਹੀਂ ਪੂਰੇ ਪੰਜਾਬ ਚ ਜੋਬ ਬਣਿਆ ਡਵੈਲਪਮੈਂਟ ਹੋਈ ਹੈ ਤਰੱਕੀ ਹੋਈ ਹੈ ਲਾਅ ਐਂਡ ਆਰਡਰ ਸਿਚੁਏਸ਼ਨ ਦੀ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਹੀ ਹੋਇਆ ਕਿਉਂਕਿ ਅਸੀਂ ਜਮਵਾਰ ਸਾਡਾ ਘਰ ਹੈ ਸਾਡੇ ਵਾਸਤੇ ਸਾਰਾ ਕੁਛ ਹੀ ਪੰਜਾਬ ਹੈ ਅਸੀਂ ਪੰਜਾਬ ਵਾਸਤੇ ਜਾਨ ਦਿੰਨੇ ਆਂ ਪੰਜਾਬ ਦੀ ਤਰੱਕੀ ਵਾਸਤੇ ਸਾਡਾ ਸੁਪਨਾ ਹੈ ਆ ਜਿਹੜੀਆਂ ਲੋਕੀ ਇੱਥੇ ਪਾਰਟੀਆਂ ਨੈਸ਼ਨਲ ਆ ਇੱਥੇ ਕੱਲਾ ਲੁੱਟਣ ਤੇ ਤੇ ਆਪਣੀ ਪਾਵਰ ਦਿਖਾਉਣ ਵਾਸਤੇ ਆਉਂਦੇ ਆ ਸੇਵਾ ਕਰਨ ਵਾਸਤੇ ਨਹੀਂ ਆਉਂਦੇ ਮੇਰੇ ਸਿੱਕੇ ਵਾਲੀ ਨੈਸ਼ਨਲ ਭਾਜਪਾ ਨਾਲ ਕੋਈ ਗੱਲ ਚੱਲਦੀ ਆ ਮੈਂ ਤੁਹਾਨੂੰ ਕਿਹਾ ਕਿ ਹਲੇ ਇਲੈਕਸ਼ਨ ਆ ਸੀ ਤਾਂ ਆਪਣੇ ਆਪ ਹੀ ਪੂਰਾ ਤਿਆਰੀ ਕਰ ਰਹੇ ਆਂ ਹਾਂਜੀ ਇਲੈਕਸ਼ਨ ਦੇ ਸਮੇਂ ਹਲੇ ਟਾਈਮ ਹੈ ਹਾਂਜੀ ਜਿਹੜੀਆਂ ਪਾਰਟੀਆਂ ਪੰਜਾਬ ਪ੍ਰਤੀ ਖੜਨੀਆਂ ਅਸੀਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ ਜਿਹੜੇ ਪੰਜਾਬ ਦੇ ਹਿੱਤਾਂ ਵਾਸਤੇ ਖੜਨੀਆਂ ਸੁਖਵੀਰ ਜੀ ਪੰਜਾਬ ਦੀ ਬੋਡੀ ਤੋਂ ਪ੍ਰਧਾਨ ਬਣ ਗਏ ਹੋ ਬਾਕੀ ਬੋਡੀ ਤੇ ਡਿਸਟ੍ਰਿਕਟ ਬੋਡੀ ਜਿਹੜੀਆਂ ਹੈ ਜਾਂਦੇ ਜਿਹਦਾ ਜ਼ਿੰਮੇਵਾਰ ਨੇ ਉਹ ਫਸੋਤਾ ਉਹ ਬਹੁਤ ਹੀ ਜਲਦੀ ਹਾਂ ਤੇ ਇਲੈਕਸ਼ਨ ਜਿਹੜਾ ਹੈਗਾ ਤੁਸੀਂ ਪਛੀਂ ਦਾ ਲੜੋਗੇ ਉਹਦੀ ਅਗਲੀ ਕੀ ਰਣਨੀਤੀ ਹੋਊਗੀ ਕੌਣ ਕੌਣ ਇੱਥੇ ਕੈਂਪੇਨ ਕਰਨਗੇ ਕਿਵੇਂ ਕਿਵੇਂ ਹੋ ਰਹਿਣਾ ਥੋੜਾ ਹੋਦਾ ਤਾਂ ਪਹਿਲੀ ਮੈਂ ਇਹ ਨਾ ਕਹਿਣਾ ਚਾਹਉਣਾ ਸਾਡੀ ਬਾਡੀ ਜਲਦੀ ਬਣ ਜਾਣੀ ਹੈ ਤੇ ਜਿਹੜਾ ਸਾਡੇ ਕੈਂਪੇਨ ਦਾ ਸਟਾਈਲ ਹੋਊਗਾ ਉਹ ਅਸੀਂ ਤੁਹਾਨੂੰ ਜਰੂਰ ਦੱਸਾਂਗੇ ਆਪਣੇ ਪ੍ਰਧਾਨ ਜੀ ਮੇਰਾ ਲਾਕਸਵਾਲਾ ਜੀ ਸਾਰੀ ਪਾਰਟੀ ਇੱਥੇ ਲੜਵਾੜੀ ਸਾਰੀ ਪਾਰਟੀ ਹਾਂ ਅਕਲੀ ਸ਼ਰਮਦਾ ਜੀ ਮਤਲਬ ਇੰਨੇ ਬੰਦੇ ਮਰ ਗਏ ਜੀ ਤੁਹਾਡਾ ਵੀ ਤੁਹਾਨੂੰ ਖੈਰ ਨਹੀਂ ਗਏ ਤੇ ਤੁਹਾਡਾ ਮਤਲਬ ਜਦੋਂ ਤੁਹਾਨੂੰ ਹੋ ਸਕਦਾ ਮੈਂ ਪਰਸਨਲ ਮਜਬੂਰੀ ਮੇਰੇ ਪਰਸਨਲ ਮਜਬੂਰੀ ਕਰਕੇ ਮੈਂ ਦੇਸ਼ ਤੋਂ ਬਾਹਰ ਸੀ ਮੈਂ ਪਰਸੋਂ ਹੀ ਆਇਆ ਤੇ ਔਨਸਾਰ ਮੈਂ ਸਿੱਧਾ ਇੱਥੇ ਤੁਹਾਡੇ ਕੋਲੇ ਆਇਆ ਦੇਖੋ ਮੈਂ ਉਹੀ ਕਹਿ ਰਿਹਾ ਮਜੀਠਾ ਸਾਹਿਬ ਮਜੀਠਾ ਸਾਹਿਬ ਗਏ ਸਾਡੀ ਪਾਰਟੀ ਚਲੀ ਗਈ ਪਰ ਮੈਂ ਜਿਹੜਾ ਕਹਿਣਾ ਚਾਹਣਾ ਹੈ ਗੱਲ ਉੱਥੇ ਹੀ ਆਉਂਦੀ ਹੈ ਪੰਜਾਬ ਦਾ ਦਰਦ ਕਿਹਦੇ ਕੋਲ ਹੈ ਦਰਦ ਕੱਲੀ ਅਕਾਲੀ ਦਲ ਜਾਣਦਾ ਹੈ ਦੂਜੇ ਕੋਈ ਨਹੀਂ ਜਾਣਦਾ ਸਾਰੇ ਡਰਾਮੇ ਥੈਂਕ ਯੂ ਥੈਂਕ ਯੂ ਸਾਹਿਬ ਸਿਕਿਉਰਟੀ ਨੂੰ ਹੈਗੀ ਵਿੱਚ ਫਿਰ